ਪੰਜਾਬ ਮੁੜ ਤੋਂ ਬਣੇਗਾ ਰੰਗਲਾ ਤੇ ਉੱਥੇ ਹੀ ਹੁਣ ਨਸ਼ਾ ਮੁਕਤ ਨੂੰ ਲੈ ਕੇ ਪੰਜਾਬ ਸਰਕਾਰ ਸਖਤ ਦਿਖਾਈ ਦੇ ਰਹੀ ਹੈ ਕਿ ਹੁਣ ਪੰਜਾਬ ਦੇ ਵਿੱਚ ਨਸ਼ਾ ਜਲਦ ਖਤਮ ਕੀਤਾ ਜਾਵੇਗਾ ਤੇ ਮੁਕਤੀ ਯਾਤਰਾ ਪੰਜਾਬ ਸਰਕਾਰ ਯਾਨੀ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਤੇ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਬਿਆਨ ਸਾਹਮਣੇ ਆ ਰਿਹਾ। ਇੱਕ ਵਾਰ ਫਿਰ ਤੋਂ ਸਟੇਜ ਤੇ ਉਹਨਾਂ ਨੇ ਆਪਣੇ ਵਿਰੋਧੀਆਂ ਨੂੰ ਵੀ ਲਲਕਾਰਿਆ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਕੋਈ ਨਸ਼ਾ ਤਸਕਰ ਨਸ਼ਾ ਵੇਚਦਾ ਹੋਇਆ ਫੜਿਆ ਜਾਂਦਾ ਹੈ ਤਾਂ ਉਸ ਦੇ ਉੱਤੇ ਸਿੱਧੀ ਕਾਰਵਾਈ ਹੋਵੇਗੀ। ਸਿੱਧੀ ਚੇਤਾਵਨੀ ਤੱਕ ਦੇ ਦਿੱਤੀ ਹੈ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਨਾ ਹੀ ਭ੍ਰਿਸ਼ਟਾਚਾਰ ਬਰਦਾਸ਼ਤ ਕਰਾਂਗੇ, ਨਾ ਹੀ ਨਸ਼ੇ ਨੂੰ ਲੈ ਕੇ ਕੋਈ ਬਖਸ਼ਿਆ ਜਾਵੇਗਾ। ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਬਿਆਨ ਸਾਹਮਣੇ ਆ ਰਹੇ ਨੇ, ਤਿੱਖੇ ਨਿਸ਼ਾਨੇ ਤੱਕ ਸਾਧੇ ਜਾ ਰਹੇ ਨੇ ਤੇ ਦੂਜੇ ਪਾਸੇ ਉੱਥੇ ਹੀ ਆਪਣੇ ਵਿਰੋਧੀ ਵੀ ਉਹਨਾਂ ਦੇ ਵੱਲੋਂ ਲਗਾਤਾਰ ਲਲਕਾਰੇ ਜਾ ਰਹੇ ਨੇ, ਤਿੱਖੇ ਨਿਸ਼ਾਨੇ ਤੱਕ ਸਾਧੇ ਜਾ ਰਹੇ ਨੇ। ਹੋਰ ਕੀ ਕਹਿਣਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣ ਵਾਸਤੇ ਜੋ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਸਰਕਾਰ ਵੱਲੋਂ ਕਦਮ ਚੁੱਕੇ ਜਾ ਰਹੇ ਨੇ, ਉਹਦੇ 'ਚ ਸਾਡਾ ਸਾਥ ਦਿਓ। ਯੁੱਧ ਨਸ਼ਿਆਂ ਵਿਰੁੱਧ ਬੜਾ ਵੱਡਾ ਕਲੰਕ ਇੱਕ ਲੱਗ ਗਿਆ ਸੀਗਾ ਪਿਛਲੀਆਂ ਸਰਕਾਰਾਂ ਦੀਆਂ ਲਾਪਰਵਾਹੀਆਂ ਕਰਕੇ ਜਾਂ ਉਹਨਾਂ ਦੀਆਂ ਮਿਲੀ ਭੁਗਤਾਂ ਕਰਕੇ, ਉਹਨੂੰ ਸਾਫ਼ ਕਰਨ ਤੇ ਲੱਗੇ ਹੋਏ ਆ ਤੇ ਉਹਦੇ 'ਚ ਲੋਕਾਂ ਦਾ ਸਾਥ ਚਾਹੀਦਾ। ਲੋਕ ਲਹਿਰ ਬਣੂਗੀ ਤਾਂ ਇਹ ਖਤਮ ਹੋਊਗਾ ਔਰ ਬਹੁਤ ਵੱਡਾ ਹੁੰਗਾਰਾ ਵੀ ਮਿਲ ਰਿਹਾ ਹੈ। ਭ੍ਰਿਸ਼ਟਾਚਾਰ ਇੱਕ ਸਿਉਂਕ ਵਾਂਗੂ ਲੱਗਿਆ ਹੋਇਆ ਹੈ, ਉਹਨੂੰ ਖਤਮ ਕਰਨ ਲਈ ਕਚਹਿਰੀਆਂ ਦਾ ਭ੍ਰਿਸ਼ਟਾਚਾਰ ਹੈ, ਚਾਹੇ ਕਿਸੇ ਹੋਰ ਦਫ਼ਤਰ ਦਾ ਭ੍ਰਿਸ਼ਟਾਚਾਰ ਹੈ, ਉਹਨੂੰ ਖਤਮ ਕਰਨ ਲਈ ਲੱਗੇ ਹੋਏ ਆ। ਉਹਦੇ ਵਾਸਤੇ ਵੀ ਹਰ ਰੋਜ਼ ਸਾਡੇ ਪੋਰਟਲ ਤੇ ਜਾਂ ਸਾਨੂੰ WhatsApp ਤੇ ਜਾਂ ਟੋਲ ਫ੍ਰੀ ਨੰਬਰਾਂ ਤੇ ਫੋਨ ਆਉਂਦੇ ਨੇ, ਹਰ ਰੋਜ਼ ਕਾਰਵਾਈਆਂ ਵੀ ਕਰਦੇ ਆ। ਪਰ ਸਿਸਟਮ ਜਿਹੜਾ ਇੰਨਾ ਪਚੱਤਰ ਸਾਲ ਦਾ, ਸੱਤਰ ਸਾਲ ਦਾ ਵਿਗੜਿਆ ਹੋਇਆ ਕਿ ਉਹਨੂੰ ਠੀਕ ਕਰਨ ਤੇ ਥੋੜਾ ਟਾਈਮ ਲੱਗ ਜਾਊਗਾ, ਪਰ ਆਪਣੇ ਵੱਲੋਂ ਨੀਅਤ ਸਾਫ਼ ਹੈ ਕਿ ਅਸੀਂ ਠੀਕ ਕਰਾਂਗੇ। ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣ ਵਾਸਤੇ ਜੋ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਸਰਕਾਰ ਵੱਲੋਂ ਕਦਮ ਚੁੱਕੇ ਜਾ ਰਹੇ ਨੇ, ਉਹਦੇ 'ਚ ਸਾਡਾ ਸਾਥ ਦਿਓ। ਯੁੱਧ ਨਸ਼ਿਆਂ ਵਿਰੁੱਧ ਬੜਾ ਵੱਡਾ ਕਲੰਕ ਇੱਕ ਲੱਗ ਗਿਆ ਸੀਗਾ ਪਿਛਲੀਆਂ ਸਰਕਾਰਾਂ ਦੀਆਂ ਲਾਪਰਵਾਹੀਆਂ ਕਰਕੇ ਜਾਂ ਉਹਨਾਂ ਦੀਆਂ ਮਿਲੀ ਭੁਗਤਾਂ ਕਰਕੇ, ਉਹਨੂੰ ਸਾਫ਼ ਕਰਨ ਤੇ ਲੱਗੇ ਹੋਏ ਆ ਤੇ ਉਹਦੇ 'ਚ ਲੋਕਾਂ ਦਾ ਸਾਥ ਚਾਹੀਦਾ। ਲੋਕ ਲਹਿਰ ਬਣੂਗੀ ਤਾਂ ਇਹ ਖਤਮ ਹੋਊਗਾ ਔਰ ਬਹੁਤ ਵੱਡਾ ਹੁੰਗਾਰਾ ਵੀ ਮਿਲ ਰਿਹਾ ਹੈ। ਭ੍ਰਿਸ਼ਟਾਚਾਰ ਇੱਕ ਸਿਉਂਕ ਵਾਂਗੂ ਲੱਗਿਆ ਹੋਇਆ ਹੈ, ਉਹਨੂੰ ਖਤਮ ਕਰਨ ਲਈ ਕਚਹਿਰੀਆਂ ਦਾ ਭ੍ਰਿਸ਼ਟਾਚਾਰ ਹੈ, ਚਾਹੇ ਕਿਸੇ ਹੋਰ ਦਫ਼ਤਰ ਦਾ ਭ੍ਰਿਸ਼ਟਾਚਾਰ ਹੈ, ਉਹਨੂੰ ਖਤਮ ਕਰਨ ਲਈ ਲੱਗੇ ਹੋਏ ਆ। ਉਹਦੇ ਵਾਸਤੇ ਵੀ ਹਰ ਰੋਜ਼ ਸਾਡੇ ਪੋਰਟਲ ਤੇ ਜਾਂ ਸਾਨੂੰ WhatsApp ਤੇ ਜਾਂ ਟੋਲ ਫ੍ਰੀ ਨੰਬਰਾਂ ਤੇ ਫੋਨ ਆਉਂਦੇ ਨੇ, ਹਰ ਰੋਜ਼ ਕਾਰਵਾਈਆਂ ਵੀ ਕਰਦੇ ਆ। ਪਰ ਸਿਸਟਮ ਜਿਹੜਾ ਇੰਨਾ ਪਚੱਤਰ ਸਾਲ ਦਾ, ਸੱਤਰ ਸਾਲ ਦਾ ਵਿਗੜਿਆ ਹੋਇਆ ਕਿ ਉਹਨੂੰ ਠੀਕ ਕਰਨ ਤੇ ਥੋੜਾ ਟਾਈਮ ਲੱਗ ਜਾਊਗਾ, ਪਰ ਆਪਣੇ ਵੱਲੋਂ ਨੀਅਤ ਸਾਫ਼ ਹੈ ਕਿ ਅਸੀਂ ਠੀਕ ਕਰਾਂਗੇ।